ਲੋਕਾਂ ਨੂੰ ਸਾਹ ਲੈਣ ਦਾ ਹੱਕ ਹੈ ਕਿ ਨਹੀਂ? ਕੀ ਆਪਣੀ ਸਰਕਾਰ ਆਉਣ ਤੋਂ ਬਾਅਦ ਵੀ ਮਾਫੀਆ ਦਾ ਰਾਜ ਇਸੇ ਤਰੀਕੇ ਦੇ ਨਾਲ ਬਣਾ ਰਹੇਗਾ? ਕੋਈ ਲਗਾਮ ਲਗਾਈ ਜਾਵੇਗੀ? ਮੈਂ ਇਹ ਪੁੱਛਣਾ ਚਾਹੁੰਦਾ ਹਾਂ, ਮਾਨਯੋਗ ਸਪੀਕਰ ਸਾਹਿਬ।
ਕੁੰਵਰ ਜੀ।
ਮਾਨਯੋਗ ਸਪੀਕਰ ਸਾਹਿਬ, ਸਵਾਲ ਮੇਰਾ ਇਹ ਸੀਗਾ ਕਿ ਕੀ ਟ੍ਰਾਂਸਫਰ ਕੀਤਾ ਗਿਆ ਹੈ ਕਿ ਨਹੀਂ? ਆਇਆ ਹੈ ਜਵਾਬ ਕਿ ਨਹੀਂ। ਲੀਜ਼ ਵੀ ਹੁੰਦਾ ਹੈ, ਇੱਕ ਟ੍ਰਾਂਸਫਰ ਹੀ ਹੁੰਦਾ ਹੈ। ਟ੍ਰਾਂਸਫਰ ਔਨ ਲੀਜ਼, ਚਾਹੇ 11 ਸਾਲ ਵਾਸਤੇ ਟ੍ਰਾਂਸਫਰ ਕੀਤਾ ਗਿਆ ਹੈ, ਉਹ ਲੀਜ਼ ਫਿਰ ਵਧਾਉਂਦੇ ਜਾਂਦੇ ਨੇ। ਇਹਦੀ ਤਜਵੀਜ਼ ਕੀ ਸੀਗੀ, ਮੈਂ ਇਹ ਪੁੱਛਿਆ, ਇਹਦੀ ਲੋੜ ਕੀ ਸੀਗੀ? ਕਾਰਨ, ਮਾਨਯੋਗ ਸਪੀਕਰ ਸਾਹਿਬ, ਕਿ ਇਹ ਜੋ ਪਾਰਟੀ ਹੈ, ਇਹਨਾਂ ਲੋਕਾਂ ਨੇ ਅੰਮ੍ਰਿਤਸਰ ਦੇ ਸਰਕਿਟ ਹਾਊਸ ਨੂੰ ਵੀ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਲੀਜ਼ ਤੇ। ਮਾਨਯੋਗ ਵਿੱਤ ਮੰਤਰੀ ਸਾਹਿਬ ਨੇ ਉਦੋਂ ਆਸ਼ਵਾਸਨ ਦਿੱਤਾ ਸੀ, ਐਸ਼ੋਰੈਂਸ ਦਿੱਤਾ ਸੀ ਕਿ ਉਸ ਦੀ ਇਨਕੁਆਇਰੀ ਕਰਾਉਣਗੇ, ਲੇਕਿਨ ਹਲੇ ਤੱਕ ਕੋਈ ਇਨਕੁਆਇਰੀ ਨਹੀਂ ਹੋਈ। ਇਹ ਵਹੀ ਲੋਕ ਨੇ ਸਰ, ਇਹ ਵਹੀ ਲੋਕ ਨੇ। ਕੀ ਇਹੀ ਲੋਕ ਮਕਬੂਲ ਰੋਡ ਹੈ ਅੰਮ੍ਰਿਤਸਰ ਦਾ, ਉਸ ਦਾ ਕਮਰਸ਼ੀਅਲਾਈਜੇਸ਼ਨ ਕਰਵਾ ਰਹੇ ਨੇ। ਕੀ ਅੰਮ੍ਰਿਤਸਰ ਦੇ ਲੋਕ
ਜੀ। ਸਰ, ਸ਼੍ਰੀ ਕੁੰਵਰ ਵਿਜੇ ਪ੍ਰਤਾਪ ਜੀ।
ਮਾਨਯੋਗ ਸਪੀਕਰ ਸਾਹਿਬ, ਪ੍ਰਸ਼ਨ ਸੰਖਿਆ 1011। ਕੀ ਸਥਾਨਕ ਸਰਕਾਰਾਂ ਮੰਤਰੀ ਕਿਰਪਾ ਕਰਕੇ ਇਹ ਦੱਸਣ ਦੀ ਕਿਰਪਾਲਤਾ ਕਰਨਗੇ ਕਿ ਰਾਮ ਬਾਗ, ਜਿਸ ਨੂੰ ਕੰਪਨੀ ਬਾਗ ਵੀ ਕਿਹਾ ਜਾਂਦਾ ਹੈ, ਦਾ ਇੱਕ ਹਿੱਸਾ ਇੱਕ ਪ੍ਰਾਈਵੇਟ ਪਾਰਟੀ ਨੂੰ ਕਿਵੇਂ ਅਤੇ ਕਿਹਨਾਂ ਹਾਲਾਤਾਂ ਦੇ ਵਿੱਚ ਤਬਦੀਲ ਕੀਤਾ ਗਿਆ? ਅੜਾ, ਕੀ ਪ੍ਰਾਈਵੇਟ ਪਾਰਟੀ ਦੇ ਨਾਲ ਸਮਝੌਤਾ ਕਰਨ ਤੋਂ ਪਹਿਲਾਂ ਕੋਈ ਟੈਂਡਰ ਜਾਂ ਕਿਸੇ ਕਿਸਮ ਦੀ ਸੂਚਨਾ ਜਾਰੀ ਕੀਤੀ ਗਈ ਸੀ? ਕੀ ਇੰਪਰੂਵਮੈਂਟ ਟਰਸਟ ਅੰਮ੍ਰਿਤਸਰ ਅਜਿਹੇ ਸਮਝੌਤੇ ਤੇ ਹਸਤਾਖਰ ਕਰਨ ਦੇ ਸਮਰੱਥ ਹੈ?
ਸਰਦਾਰ ਬਲਕਾਰ ਸਿੰਘ, ਮਾਣਯੋਗ ਸਥਾਨਕ ਸਰਕਾਰ ਮੰਤਰੀ ਜਵਾਬ ਦੇਣਗੇ।
ਮਾਨਯੋਗ ਸਪੀਕਰ ਸਾਹਿਬ, ਮੈਂ ਆਪ ਜੀ ਦੇ ਜ਼ਰੀਏ ਮਾਨਯੋਗ ਮੈਂਬਰ ਸਾਹਿਬ ਜੀ ਨੂੰ ਦੱਸਣਾ ਚਾਹੁੰਦਾ ਕਿ ਭਾਗ ਊੜਾ, ਨਹੀਂ ਜੀ, ਕੰਪਨੀ ਬਾਗ, ਰਾਮ ਬਾਗ ਦਾ ਕੋਈ ਵੀ ਹਿੱਸਾ ਕਿਸੇ ਪ੍ਰਾਈਵੇਟ ਕੰਪਨੀ ਨੂੰ ਟ੍ਰਾਂਸਫਰ ਨਹੀਂ ਕੀਤਾ ਗਿਆ। ਸਿਰਫ ਕੰਪਨੀ ਬਾਗ ਵਿਖੇ ਚਿਲਡਰਨ ਪਾਰਕ, ਜੂਆ ਏਰੀਆ, ਫਾਊਂਟੇਨ ਤੇ ਮਿਊਜ਼ਿਕ ਫਾਊਂਟੇਸ਼ਨ ਨੂੰ 11 ਸਾਲ ਦੀ ਆਪਰੇਸ਼ਨ ਐਂਡ ਮੇਨਟੇਨੈਂਸ ਲਈ ਜੁਲਾਈ 2016 ਨੂੰ ਪ੍ਰਾਈਵੇਟ ਕੰਪਨੀ ਨੂੰ ਲੀਜ਼ ਤੇ ਦੇਣ ਦਾ ਇਕਰਾਰਨਾਮਾ ਕੀਤਾ ਗਿਆ ਸੀ। ਭਾਗ ਐੜਾ, ਹਾਂ ਜੀ, ਸਮਝੌਤਾ ਕਰਨ ਤੋਂ ਪਹਿਲਾਂ ਨਗਰ ਸੁਧਾਰ ਟਰਸਟ ਅੰਮ੍ਰਿਤਸਰ ਵੱਲੋਂ ਇਸ ਦਾ ਕੰਮ ਜੂਨ 2016 ਵਿੱਚ ਐਕਸਪ੍ਰੈਸ਼ਨ ਆਫ ਇੰਟਰਸਟ ਕਾਲ ਕਰਕੇ ਹੀ ਪ੍ਰਾਈਵੇਟ ਕੰਪਨੀ ਦਾ ਨਾਲ ਇਕਰਾਰਨਾਮਾ ਕੀਤਾ ਗਿਆ ਸੀ। ਭਾਗ ਈੜੀ, ਜੀ ਹਾਂ। ਭਾਗ ਸੱਸਾ, ਐਗਰੀਮੈਂਟ ਦੀ ਕਾਪੀ, ਟੈਂਡਰ ਕਾਲ ਕਰਨ ਦਾ ਨੋਟਿਸ ਅਤੇ ਵਰਕ ਆਰਡਰ ਦੀ ਕਾਪੀ ਨਾਲ ਨੱਥੀ ਕੀਤੀ ਜਾਂਦੀ ਹੈ। ਮਾਨਯੋਗ ਸਪੀਕਰ ਸਾਹਿਬ, ਅਗਰ ਇਸ ਤੋਂ ਇਲਾਵਾ ਜੇ ਕੋਈ ਮੈਂਬਰ ਸਾਹਿਬ ਨੇ ਕੋਈ ਡਿਸਕਸ ਕਰਨਾ ਹੋਵੇ, ਮੈਂ ਮੈਂਬਰ ਸਾਹਿਬ ਨਾਲ ਆਪਸ ਵਿੱਚ ਡਿਸਕਸ ਕਰ ਲਾਂਗੇ।
ਜੀ, ਕੁੰਵਰ ਜੀ।
ਮਾਨਯੋਗ ਸਪੀਕਰ ਸਾਹਿਬ, ਸਵਾਲ ਮੇਰਾ ਇਹ ਸੀਗਾ ਕਿ ਕੀ ਟ੍ਰਾਂਸਫਰ ਕੀਤਾ ਗਿਆ ਹੈ ਕਿ ਨਹੀਂ? ਆਇਆ ਹੈ ਜਵਾਬ ਕਿ ਨਹੀਂ। ਲੀਜ਼ ਵੀ ਹੁੰਦਾ ਹੈ, ਇੱਕ ਟ੍ਰਾਂਸਫਰ ਹੀ ਹੁੰਦਾ ਹੈ। ਟ੍ਰਾਂਸਫਰ ਔਨ ਲੀਜ਼, ਚਾਹੇ 11 ਸਾਲ ਵਾਸਤੇ ਟ੍ਰਾਂਸਫਰ ਕੀਤਾ ਗਿਆ ਹੈ, ਉਹ ਲੀਜ਼ ਫਿਰ ਵਧਾਉਂਦੇ ਜਾਂਦੇ ਨੇ। ਇਹਦੀ ਤਜਵੀਜ਼ ਕੀ ਸੀਗੀ, ਮੈਂ ਇਹ ਪੁੱਛਿਆ, ਇਹਦੀ ਲੋੜ ਕੀ ਸੀਗੀ? ਕਾਰਨ ਮਾਨਯੋਗ ਸਪੀਕਰ ਸਾਹਿਬ, ਕਿ ਇਹ ਜੋ ਪਾਰਟੀ ਹੈ, ਇਹਨਾਂ ਲੋਕਾਂ ਨੇ ਅੰਮ੍ਰਿਤਸਰ ਦੇ ਸਰਕਿਟ ਹਾਊਸ ਨੂੰ ਵੀ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਲੀਜ਼ ਤੇ। ਮਾਨਯੋਗ ਵਿੱਤ ਮੰਤਰੀ ਸਾਹਿਬ ਨੇ ਉਦੋਂ ਆਸ਼ਵਾਸਨ ਦਿੱਤਾ ਸੀ, ਐਸ਼ੋਰੈਂਸ ਦਿੱਤਾ ਸੀ ਕਿ ਉਸ ਦੀ ਇਨਕੁਆਇਰੀ ਕਰਾਉਣਗੇ, ਲੇਕਿਨ ਹਲੇ ਤੱਕ ਕੋਈ ਇਨਕੁਆਇਰੀ ਨਹੀਂ ਹੋਈ। ਇਹ ਵਹੀ ਲੋਕ ਨੇ ਸਰ, ਇਹ ਵਹੀ ਲੋਕ ਨੇ ਕਿ ਇਹੀ ਲੋਕ ਮਕਬੂਲ ਰੋਡ ਹੈ ਅੰਮ੍ਰਿਤਸਰ ਦਾ, ਉਸ ਦਾ ਕਮਰਸ਼ੀਅਲਾਈਜੇਸ਼ਨ ਕਰਵਾ ਰਹੇ ਨੇ। ਕੀ ਅੰਮ੍ਰਿਤਸਰ ਦੇ ਲੋਕਾਂ ਨੂੰ ਸਾਹ ਲੈਣ ਦਾ ਹੱਕ ਹੈ ਕਿ ਨਹੀਂ? ਕੀ ਆਪਣੀ ਸਰਕਾਰ ਆਉਣ ਤੋਂ ਬਾਅਦ ਵੀ ਮਾਫੀਆ ਦਾ ਰਾਜ ਇਸੇ ਤਰੀਕੇ ਦੇ ਨਾਲ ਬਣਾ ਰਹੇਗਾ ਕਿ ਇਸ ਦੇ ਉੱਤੇ ਕੋਈ ਲਗਾਮ ਲਗਾਈ ਜਾਵੇਗੀ? ਮੈਂ ਇਹ ਪੁੱਛਣਾ ਚਾਹੁੰਦਾ ਹਾਂ ਮਾਨਯੋਗ ਸਪੀਕਰ ਸਾਹਿਬ।
ਜੀ ਮੰਤਰੀ ਜੀ।
ਸਰ, ਬਿਲਕੁਲ ਠੀਕ ਹੋਵੇਗਾ, ਕੋਈ ਪੋਲੀਟੀਕਲ ਪ੍ਰੈਸ਼ਰ ਹੇਠ ਜਾਂ ਇਦਾਂ ਦਾ ਕੋਈ ਨਹੀਂ ਹੋਵੇਗਾ।
Thank you.
ਜੋ ਮੈਂਬਰ ਸਾਹਿਬ ਨੇ ਕਿਹਾ, ਬਿਲਕੁਲ ਸਹੀ ਔਨ ਮੈਰਿਟ ਹੋਵੇਗਾ।
Thank you.
Amritsar ਦੇ ਲੋਕਾਂ ਨੂੰ।